ਭਰਾਵੋ, ਇਹ ਝੰਡੇ ਲੈ ਕੇ ਜਾ ਰਹੇ ਸੀ BJP ਵਾਲੇ, ਇਹ ਝੰਡੇ ਲੈ ਕੇ ਜਾ ਰਹੇ ਸੀ। ਆ ਦੇਖੋ, ਸਾਡੇ ਕਿਸਾਨ ਭਰਾਵਾਂ ਦੀ ਏਕੇ ਦੀ ਜਿੱਤ। ਸਾਰੇ ਝੰਡੇ ਲਾਹ ਕੇ, ਝੰਡੇ ਲਾਹ ਕੇ, ਇਹ ਸਾਡੇ ਏਕੇ ਦੀ ਜਿੱਤ ਹੈ ਕਿਸਾਨ ਭਰਾਵੋ। ਇਹ BJP ਵਾਲੇ ਗੱਡੀ ਭਰ ਕੇ ਝੰਡਿਆਂ ਦੀ ਲਿਜਾ ਰਹੇ ਸੀ। ਐਲਨਾਬਾਦ ਵਿਖੇ ਖੜੇ ਆ। ਇਹ BJP ਵਾਲੇ ਝੰਡੇ ਲੈ ਕੇ ਜਾ ਰਹੇ ਸੀਗੇ। ਸਾਡੇ ਕਿਸਾਨ ਭਰਾਵਾਂ ਨੇ ਸਾਰੇ ਝੰਡੇ ਲਾਹ ਕੇ, ਇਹ ਸਾਡੇ ਪੁਲਿਸ ਵਾਲੇ ਭਰਾ ਡੰਡੇ ਚੱਕਦੇ ਹੋਏ। ਇਹ BJP ਵਾਲੇ ਗੋਬਿੰਦ ਕਾਂਡਾ ਜੋ ਇਹਨਾਂ ਦੀ ਬੁੱਕਲ 'ਚ ਜਾ ਕੇ ਬਹਿ ਗਿਆ, ਇਹ ਗੋਬਿੰਦ ਕਾਂਡਾ ਜੋ ਇਹਨਾਂ ਦੀ ਬੁੱਕਲ 'ਚ ਜਾ ਕੇ ਬਹਿ ਗਏ, ਇਹ ਝੰਡਿਆਂ ਦੀ ਗੱਡੀ ਭਰ ਕੇ ਜਾ ਰਿਹਾ ਸੀਗਾ, ਜਿਹਦਾ ਸਾਡੇ ਕਿਸਾਨ ਭਰਾਵਾਂ ਦੁਆਰਾ ਪੂਰਨ ਤੌਰ ਤੇ ਵਿਰੋਧ ਕੀਤਾ ਗਿਆ, ਕਿਉਂਕਿ ਇਹ ਜਿਹੜੀ ਕਾਤਲ ਸਰਕਾਰ ਹੈ, ਇਹਨੇ ਸਾਡੇ ਭਰਾਵਾਂ ਦਾ ਯੂਪੀ ਵਿਖੇ ਕਤਲ ਕੀਤਾ ਹੈ। ਉਹਦੇ ਰੋਸ ਦੇ ਵਿੱਚ ਅੱਜ ਭਾਰੀ ਇਕੱਠ ਹੋਇਆ ਐਲਨਾਬਾਦ ਵਿਖੇ, BJP ਦਾ ਪੂਰਨ ਤੌਰ ਤੇ ਵਿਰੋਧ ਹੋਇਆ ਹੈ। ਆ ਤੁਸੀਂ ਦੇਖ ਸਕਦੇ ਹੋ, ਝੰਡਿਆਂ ਨੂੰ ਗੱਡੀ ਦੇ ਵਿੱਚੋਂ ਲਾਹ ਲਿੱਤਾ ਗਿਆ ਹੈ। ਇਹ ਸਾਡੇ ਭਰਾਵਾਂ ਨੇ ਝੰਡਿਆਂ ਨੂੰ ਗੱਡੀ ਚੋਂ ਲਾਹ ਲਿਆ ਹੈ। ਇਹਨਾਂ ਦਾ ਪੂਰਨ ਤੌਰ ਤੇ ਵਿਰੋਧ ਹੋ ਰਿਹਾ ਹੈ। ਇਹ ਜਿਹੜੀ ਘਟੀਆ ਸਰਕਾਰ।